ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਜੀ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਅਸੀਂ ਆਪਣੇ ਘਰ ਆਪਣੇ ਘਰ ਪਈ ਹੋਈ ਅਲਮਾਰੀ ਦੇ ਵਿੱਚ ਇਹੀ ਦੋ ਚੀਜ਼ਾਂ ਨੂੰ ਅਸੀਂ ਰੱਖ ਦਿੰਦੇ ਹਾਂ ਤੇ ਇਹਨਾਂ ਨੂੰ ਰੱਖਣ ਦੇ ਨਾਲ ਸਾਡੇ ਘਰ ਦੀ ਸਾਰੀ ਬਰਕਤ ਉੱਡ ਜਾਂਦੀ ਹੈ, ਸਾਡੇ ਘਰ ਦੇ ਵਿੱਚ ਗਰੀਬੀ ਵਾਸ ਕਰ ਲੈਂਦੀ। ਤੇ ਕਿਹੜੀਆਂ ਉਹ ਦੋ ਚੀਜ਼ਾਂ ਨੇ ਜਿਹੜੀਆਂ ਸਾਨੂੰ ਆਪਣੇ ਘਰ ਦੀ ਅਲਮਾਰੀ ਦੇ ਵਿੱਚ ਕਦੇ ਵੀ ਭੁੱਲ ਕੇ ਨਹੀਂ ਰੱਖਣੀਆਂ ਚਾਹੀਦੀਆਂ? ਜੇਕਰ ਤੁਸੀਂ ਵੀ ਰੱਖਦੇ ਹੋ ਤਾਂ ਅੱਜ ਤੋਂ ਇਹ ਚੀਜ਼ ਤੁਸੀਂ ਬੰਦ ਕਰ ਦਿਓ। ਤੇ ਉਹ ਕਿਹੜੀਆਂ ਦੋ ਚੀਜ਼ਾਂ ਨੇ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਸਾਧ ਸੰਗਤ ਜੀ, ਅਸੀਂ ਆਪਣੇ ਘਰ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਗਲਤੀਆਂ ਕਰ ਬੈਠਦੇ ਹਾਂ ਜਿਨ੍ਹਾਂ ਦੇ ਕਰਕੇ ਸਾਡੇ ਘਰ ਦੇ ਵਿੱਚੋਂ ਬਰਕਤ ਚਲੀ ਜਾਂਦੀ ਹੈ ਤੇ ਗਰੀਬੀ ਦਾ ਸਾਡੇ ਘਰ ਦੇ ਵਿੱਚ ਵਾਸ ਹੋ ਜਾਂਦਾ ਹੈ। ਤੇ ਕੁਝ ਕੁ ਲੋਕੀ ਤਾਂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਕਰ ਬੈਠਦੇ ਆ ਜਿਸ ਦੇ ਕਰ ਬਾਰੇ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ, ਤੇ ਕੁਝ ਲੋਕ ਤਾਂ ਜਾਣਦੇ ਹੋਏ ਕਿ ਜਿਨ੍ਹਾਂ ਨੂੰ ਪਤਾ ਵੀ ਹੁੰਦਾ ਹੈ ਕਿ ਇਹ ਗਲਤੀ ਕਰਨ ਦੇ ਨਾਲ ਸਾਡਾ ਕੋਈ ਭਾਰੀ ਨੁਕਸਾਨ ਵੀ ਹੋ ਸਕਦਾ, ਪਰ ਫਿਰ ਵੀ ਸਾਧ ਸੰਗਤ ਜੀ ਉਹ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇਹ ਵਾਰ-ਵਾਰ ਉਹ ਜਾਣ ਬੁੱਝ ਕੇ ਉਹੀ ਗਲਤੀਆਂ ਕਰਦੇ ਰਹਿੰਦੇ ਨੇ ਤੇ ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਨੂੰ ਹਮੇਸ਼ਾ ਨੁਕਸਾਨ ਹੀ ਹੁੰਦਾ ਹੈ, ਜਿਸ ਗੱਲ ਤੋਂ ਉਹ ਆਪ ਵੀ ਜਾਣੂ ਹੁੰਦੇ ਨੇ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਦੋ ਚੀਜ਼ਾਂ ਤੁਸੀਂ ਕਦੇ ਵੀ ਭੁੱਲ ਕੇ ਆਪਣੀ ਅਲਮਾਰੀ ਤੇ ਜਾਂ ਫਿਰ ਪਰਸ ਦੇ ਵਿੱਚ ਕਦੇ ਵੀ ਨਾ ਰੱਖੋ, ਕਿਉਂਕਿ ਜੋ ਲੋਕ ਆਪਣੇ ਪਰਸ ਜਾਂ ਅਲਮਾਰੀ ਦੇ ਵਿੱਚ ਇਹ ਦੋ ਚੀਜ਼ਾਂ ਰੱਖਦੇ ਨੇ ਤੇ ਉਹਨਾਂ ਦੇ ਘਰ ਦੇ ਵਿੱਚ ਪੈਸਾ ਬਿਲਕੁਲ ਵੀ ਨਹੀਂ ਟਿਕਦਾ, ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਆ ਜਾਂਦੀ। ਤੇ ਜਦੋਂ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ ਤਾਂ ਸਾਧ ਸੰਗਤ ਜੀ ਅਸੀਂ ਬਹੁਤ ਦੁੱਖਾਂ ਤਕਲੀਫਾਂ ਦੇ ਵਿੱਚ ਆ ਜਾਂਦੇ ਹਾਂ, ਟੈਨਸ਼ਨ ਦੇ ਵਿੱਚ ਆ ਜਾਂਦੇ ਹਾਂ। ਤੇ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਵੀ ਹੈ ਤਾਂ ਪੈਸਾ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ, ਚਾਹੇ ਤਾਂ ਉਹ ਦੁੱਖ ਤਕਲੀਫਾਂ ਦੇ ਵਿੱਚ, ਬਿਮਾਰੀ ਦੇ ਵਿੱਚ ਜਾਂ ਫਿਰ ਹੋਰ ਵਾਧੂ ਦੇ ਖਰਚਿਆਂ ਦੇ ਵਿੱਚ। ਜੋ ਮਨੁੱਖ ਸਾਧ ਸੰਗਤ ਜੀ ਆਪਣੀ ਦਸਾਂ ਨੌਹਾਂ ਦੀ ਕਿਰਤ ਕਰਦਾ ਹੈ, ਉਸ ਨੂੰ ਪੈਸੇ ਦੀ ਕਦਰ ਦੀ ਕੀਮਤ ਵੀ ਪਤਾ ਹੁੰਦੀ ਹੈ, ਤੇ ਜੋ ਮਨੁੱਖ ਕਿਸੇ ਦੀ ਦਸਾਂ ਨੌਹਾਂ ਦੀ ਕਿਰਤ ਨੂੰ ਖਾਂਦਾ ਹੈ ਤਾਂ ਉਸ ਨੂੰ ਪੈਸੇ ਦੀ ਕੋਈ ਕਦਰ ਵੀ ਨਹੀਂ ਹੁੰਦੀ।
ਤੇ ਸਾਧ ਸੰਗਤ ਜੀ, ਤੁਸੀਂ ਅਕਸਰ ਹੀ ਦੇਖਿਆ ਹੋਣਾ ਹੈ ਕਿ ਜੋ ਮਨੁੱਖ ਆਪਣੀ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ, ਦਸਾਂ ਨੌਹਾਂ ਦੀ ਕਿਰਤ ਕਰਦਾ ਹੈ, ਤੇ ਜਦੋਂ ਉਸਦਾ ਇਸ ਤਰ੍ਹਾਂ ਪੈਸਾ ਪਾਣੀ ਦੀ ਤਰ੍ਹਾਂ ਵਹਿ ਜਾਵੇ, ਕਹਿਣ ਦਾ ਭਾਵ ਕਿ ਘਰ ਦੇ ਵਿੱਚ ਟਿਕੇ ਨਾ, ਤੇ ਉਸ ਨੂੰ ਬਹੁਤ ਤਕਲੀਫ ਹੁੰਦੀ ਹੈ। ਇਸੇ ਤਰ੍ਹਾਂ ਕਿਹੜੀਆਂ ਉਹ ਦੋ ਚੀਜ਼ਾਂ ਨੇ ਜਿਹੜੀਆਂ ਸਾਨੂੰ ਆਪਣੇ ਪਰਸ ਜਾਂ ਫਿਰ ਅਲਮਾਰੀ ਦੇ ਵਿੱਚ ਕਦੇ ਵੀ ਭੁੱਲ ਕੇ ਨਹੀਂ ਰੱਖਣੀਆਂ ਚਾਹੀਦੀਆਂ? ਇਹ ਗਲਤੀ ਸਾਨੂੰ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਪਹਿਲੀ ਚੀਜ਼ ਇਹ ਸਾਧ ਸੰਗਤ ਜੀ ਕਿ ਸਾਨੂੰ ਉਧਾਰ ਲਏ ਹੋਏ ਪੈਸੇ, ਜਦੋਂ ਸਾਨੂੰ ਕੋਈ ਜ਼ਰੂਰਤ ਹੁੰਦੀ ਏ ਜਾਂ ਸਾਡੇ ਘਰ ਦੇ ਵਿੱਚ ਕੋਈ ਐਸੀ ਮੁਸੀਬਤ ਆ ਜਾਂਦੀ ਏ ਜਿਸ ਦੇ ਕਰਕੇ ਸਾਧ ਸੰਗਤ ਜੀ ਸਾਨੂੰ ਕਿਸੇ ਤੋਂ ਉਧਾਰ ਪੈਸੇ ਐਮਰਜੈਂਸੀ ਦੇ ਵਿੱਚ ਲੈਣੇ ਪੈਂਦੇ ਨੇ, ਜਾਂ ਫਿਰ ਸਾਡੇ ਘਰ ਦੀ ਗਰੀਬੀ ਕਰਕੇ ਸਾਨੂੰ ਕਿਸੇ ਤੋਂ ਕਰਜ਼ਾ ਚੁੱਕਣਾ ਪੈਂਦਾ ਹੈ, ਉਹ ਉਧਾਰ ਲਏ ਹੋਏ ਪੈਸੇ ਸਾਨੂੰ ਕਦੇ ਵੀ ਆਪਣੀ ਅਲਮਾਰੀ ਤੇ ਜਾਂ ਫਿਰ ਆਪਣੇ ਪਰਸ ਦੇ ਵਿੱਚ ਕਦੇ ਨਹੀਂ ਰੱਖਣੇ ਚਾਹੀਦੇ। ਉਹਨਾਂ ਪੈਸਿਆਂ ਨੂੰ ਤੁਸੀਂ ਜਿਸ ਚੀਜ਼ ਦੇ ਲਈ, ਜਿਸ ਲੋੜ ਦੇ ਲਈ ਤੁਸੀਂ ਲਿਆਏ, ਤੁਸੀਂ ਜਲਦ ਤੋਂ ਜਲਦ ਇਹ ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਪੈਸਿਆਂ ਨੂੰ ਤੁਸੀਂ ਜਲਦ ਉਸੇ ਹੀ ਚੀਜ਼ ਦੇ ਲਈ ਵਰਤ ਲਓ ਜਿਹੜੀ ਚੀਜ਼ ਦੇ ਲਈ ਤੁਸੀਂ ਕਿਸੇ ਤੋਂ ਉਧਾਰ ਲਏ ਨੇ, ਕਿਉਂਕਿ ਉਧਾਰ ਲਏ ਪੈਸਿਆਂ ਦੇ ਵਿੱਚ ਸਾਧ ਸੰਗਤ ਜੀ ਬਰਕਤ ਬਿਲਕੁਲ ਵੀ ਨਹੀਂ ਹੁੰਦੀ, ਜਿਸ ਕਰਕੇ ਉਹ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿਣ ਦਿੰਦੇ। ਤੇ ਜਿਸ ਤੋਂ ਤੁਸੀਂ ਉਧਾਰ ਪੈਸੇ ਲਏ ਨੇ, ਤੁਸੀਂ ਕੋਸ਼ਿਸ਼ ਕਰੋ ਕਿ ਉਸ ਦੇ ਉਧਾਰ ਪੈਸਿਆਂ ਨੂੰ ਜਲਦੀ ਤੋਂ ਜਲਦੀ ਤੁਸੀਂ ਵਾਪਸ ਕਰਨ ਦੀ। ਤੇ ਇਹ ਸੀ ਪਹਿਲੀ ਚੀਜ਼ ਸਾਧ ਸੰਗਤ ਜੀ ਜੋ ਸਾਨੂੰ ਆਪਣੇ ਪਰਸ ਜਾਂ ਆਪਣੇ ਘਰ ਦੇ ਵਿੱਚ ਰੱਖੀ ਹੋਈ ਅਲਮਾਰੀ ਦੇ ਵਿੱਚ ਕਦੇ ਵੀ ਨਹੀਂ ਰੱਖਣੀ ਚਾਹੀਦੀ। ਤੇ ਦੂਸਰੀ ਚੀਜ਼ ਇਹ ਕਿ ਜਿਵੇਂ ਪਰਸ ਦੇ ਵਿੱਚ ਜਾਂ ਫਿਰ ਅਲਮਾਰੀ ਦੇ ਵਿੱਚ ਤੁਸੀਂ ਆਪਣੀਆਂ ਦਵਾਈਆਂ ਜਾਂ ਫਟੇ ਹੋਏ ਨੋਟ ਜਾਂ ਫਿਰ ਆਪਣੀ ਕੋਈ ਲੈਣ ਦੇਣ ਵਾਲੀ ਪਰਚੀ ਹੁੰਦੀ ਏ ਜਾਂ ਕੋਈ ਲਿਸਟ ਹੁੰਦੀ ਏ ਜਾਂ ਕੋਈ ਕਰਜ਼ੇ ਨੂੰ ਲੈ ਕੇ ਆਪਣਾ ਕੋਈ ਵੀ ਚੀਜ਼ ਹੁੰਦੀ ਏ, ਪਰਚੀ, ਲਿਸਟ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਕਾਗਜ਼ ਪੱਤਰ ਤੁਹਾਡਾ ਹੁੰਦਾ ਹੈ, ਉਸ ਨੂੰ ਤੁਸੀਂ ਆਪਣੇ ਪਰਸ ਜਾਂ ਫਿਰ ਅਲਮਾਰੀ ਦੇ ਵਿੱਚ ਕਦੇ ਵੀ ਨਾ ਰੱਖਿਆ ਕਰੋ, ਕਿਉਂਕਿ ਕਿਹਾ ਜਾਂਦਾ ਹੈ ਕਿ ਇਸ ਚੀਜ਼ ਨੂੰ ਅਲਮਾਰੀ ਜਾਂ ਫਿਰ ਪਰਸ ਦੇ ਵਿੱਚ ਰੱਖਣ ਦੇ ਨਾਲ ਸਾਧ ਸੰਗਤ ਜੀ ਸਾਡੇ ਘਰ ਦੇ ਵਿੱਚ ਜਿੰਨੀ ਵੀ ਬਰਕਤ ਹੁੰਦੀ ਏ ਉਹ ਉੱਡ ਜਾਂਦੀ, ਸਾਡੇ ਘਰ ਦੇ ਵਿੱਚ ਬਿਲਕੁਲ ਵੀ ਬਰਕਤ ਨਹੀਂ ਰਹਿੰਦੀ। ਇਸੇ ਤਰ੍ਹਾਂ ਸਾਧ ਸੰਗਤ ਜੀ ਇਹ ਦੋ ਚੀਜ਼ਾਂ ਦੇ ਨਾਲ ਨਾਲ ਤੁਸੀਂ ਜੇਕਰ ਤੁਹਾਡੇ ਤੇ ਬਹੁਤ ਜ਼ਿਆਦਾ ਕਰਜ਼ਾ ਏ, ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਸਮੇਂ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਜਿਹੜੇ ਸਵਾਸ ਤੁਸੀਂ ਲਏ ਨੇ ਉਹਨਾਂ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਕਰੋ। ਤੇ ਜੇ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਤੁਹਾਡੇ ਘਰ ਦੇ ਹਾਲਾਤ ਬਹੁਤ ਮਾੜੇ ਨੇ, ਤੁਸੀਂ ਹਰ ਰੋਜ਼ ਵਾਹਿਗੁਰੂ ਦਾ ਸਿਮਰਨ ਕਰਕੇ ਪਰਮਾਤਮਾ ਦੇ ਨਾਲ ਤੁਸੀਂ ਜੁੜੇ ਰਹੋ ਤੇ ਵਾਹਿਗੁਰੂ ਦਾ ਬਹਿੰਦੇ ਉੱਠਦੇ ਤੁਸੀਂ ਸ਼ੁਕਰਾਨਾ ਕਰੋਗੇ। ਤੇ ਕਿਹਾ ਜਾਂਦਾ ਹੈ ਕਿ ਜਿੰਨਾ ਪਰਮਾਤਮਾ ਦਾ ਬਹਿੰਦੇ ਉੱਠਦੇ ਨਾਮ ਜਪੀਏ, ਸ਼ੁਕਰਾਨਾ ਕਰੀਏ, ਤਾਂ ਫਿਰ ਪਰਮਾਤਮਾ ਦੀ ਓਨੀ ਹੀ ਸਾਡੇ ਤੇ ਕਿਰਪਾ ਹੁੰਦੀ ਹੈ।
ਜਦੋਂ ਵੀ ਤੁਸੀਂ ਆਪਣੇ ਘਰ ਦੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੇਟ ਖੋਲ੍ਹਦੇ ਹੋ, ਉਸ ਸਮੇਂ ਤੁਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਤੇ ਤੁਸੀਂ ਹਰ ਰੋਜ਼ ਆਪਣੇ ਘਰ ਦਾ ਮੇਨ ਗੇਟ ਸਵੇਰੇ ਉੱਠਣ ਸਾਰ ਜ਼ਰੂਰ ਖੋਲ੍ਹਿਆ ਕਰੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਕਿਹਾ ਜਾਂਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਵੀ ਰਿਜ਼ਕ ਆਉਂਦਾ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਜਦੋਂ ਖਾਣਾ ਖਾਂਦੇ ਹੋ ਤਾਂ ਤੁਸੀਂ ਜੂਠੇ ਭਾਂਡੇ ਰੱਖ ਦਿੰਦੇ ਹੋ, ਉਹਨਾਂ ਨੂੰ ਧੋ ਕੇ ਸਾਫ਼ ਕਰਕੇ ਨਹੀਂ ਰੱਖਦੇ, ਜਿਸ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਲੜਾਈ ਕਲੇਸ਼ ਰਹਿੰਦਾ ਹੈ। ਉਹ ਲੜਾਈ ਕਲੇਸ਼ ਨੂੰ ਲੈ ਕੇ ਤੁਹਾਡੇ ਘਰ ਦੇ ਵਿੱਚ ਬਰਕਤ ਹੈ ਜਿਹੜੀ ਉੱਡ ਜਾਂਦੀ। ਕਹਿੰਦੇ ਨੇ ਹੁੰਦੇ ਨੇ ਜੋ ਆਪਣੇ ਘਰ ਦੇ ਵਿੱਚ ਬਜ਼ੁਰਗ ਹੁੰਦੇ ਨੇ, ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਕਲਾ ਇੱਕ ਦਿਨ ਘਰ ਨੂੰ ਲੈ ਕੇ ਬੈਠ ਜਾਂਦੀ ਹੈ, ਕਲਾ ਕਲੇਸ਼ ਬਹੁਤ ਜ਼ਿਆਦਾ ਮਾੜਾ ਹੁੰਦਾ ਹੈ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਹਰ ਰੋਜ਼ ਜੂਠੇ ਭਾਂਡੇ ਬਿਲਕੁਲ ਵੀ ਨਹੀਂ ਰੱਖਣੇ। ਆਪਣੀ ਰਸੋਈ ਨੂੰ ਜਿੰਨਾ ਵੀ ਤੁਸੀਂ ਸਾਫ਼ ਸੁਥਰਾ ਰੱਖੋਗੇ, ਓਨਾ ਹੀ ਤੁਹਾਡੇ ਲਈ ਵਧੀਆ ਹੋਵੇਗਾ। ਤੁਹਾਡੇ ਘਰ ਦੇ ਵਿੱਚੋਂ ਲੜਾਈ ਕਲੇਸ਼ ਝਗੜੇ ਨੇ ਜਿਹੜੇ ਦੂਰ ਹੋ ਜਾਣਗੇ। ਤੇ ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੀ ਸਾਫ਼ ਸਫਾਈ ਵੀ ਰੱਖਣੀ ਹੈ, ਕਿਉਂਕਿ ਆਪਣੇ ਘਰ ਦੇ ਵਿੱਚ ਜਿੰਨੀ ਸਾਫ਼ ਸਫਾਈ ਹੋਵੇਗੀ, ਜਿੰਨਾ ਇਹ ਸਾਰਾ ਆਪਣੇ ਘਰ ਦੇ ਵਿੱਚ ਵਾਧੂ ਦਾ ਜੋ ਖਵਾੜ ਹੁੰਦਾ, ਜੋ ਸਮਾਨ ਹੁੰਦਾ, ਟੁੱਟੇ ਹੋਏ ਭਾਂਡੇ ਹੁੰਦੇ ਨੇ, ਬਰਤਨ ਹੁੰਦੇ ਨੇ, ਜਿਹੜੇ ਯੂਜ਼ ਦੇ ਵਿੱਚ ਨਹੀਂ ਆਉਂਦਾ ਗਾ ਸਮਾਨ, ਉਸ ਨੂੰ ਤੁਸੀਂ ਘਰ ਦੇ ਵਿੱਚ ਨਾ ਰੱਖਿਆ ਕਰੋ, ਕਿਉਂਕਿ ਉਹ ਚੀਜ਼ਾਂ ਨੇ ਜਿਹੜੀਆਂ ਆਪਣੀ ਵਰਤਣ ਦੇ ਵਿੱਚ ਨਹੀਂ ਆਉਂਦੀਆਂ, ਟੁੱਟੀਆਂ ਫੁੱਟੀਆਂ ਹੁੰਦੀਆਂ ਨੇ। ਇਹ ਜਿਹੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਪੈਦਾ ਕਰਦੀਆਂ ਨੇ, ਜਿਸ ਦੇ ਨਾਲ ਸਾਡੇ ਘਰ ਦੀ ਜਿਹੜੀ ਮਾੜੀ ਊਰਜਾ ਹੈ ਉਹ ਪ੍ਰਵੇਸ਼ ਕਰਦੀ ਹੈ ਤੇ ਜੋ ਚੰਗੀ ਊਰਜਾ ਸਾਰੀ ਘਰ ਤੋਂ ਦੂਰ ਹੋ ਜਾਂਦੀ ਹੈ, ਜਿਸ ਦੇ ਕਰਕੇ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਤੇ ਦਲਿੱਦਰਤਾ ਭਰੀ ਰਹਿੰਦੀ ਹੈ। ਤੇ ਦਲਿੱਦਰਤਾ ਹੋਣ ਕਰਕੇ ਸਾਡਾ ਪਰਿਵਾਰ ਹੈ ਜੋ ਅਸੀਂ ਉਹ ਸਹੀ ਤਰੀਕੇ ਦੇ ਨਾਲ ਅਸੀਂ ਕੰਮ ਨਹੀਂ ਕਰ ਪਾਉਂਦੇਗੇ, ਜਿਸ ਦੇ ਕਰਕੇ ਸਾਡੇ ਘਰ ਦੇ ਵਿੱਚ ਕਿਸੇ ਵੀ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੁੰਦਾ। ਜੇਕਰ ਸਾਡਾ ਕੋਈ ਕਾਰੋਬਾਰ ਹੁੰਦਾ ਹੈ, ਉਹ ਦਿਨ ਬਰ ਦਿਨ ਥੱਲੇ ਹੀ ਜਾਈ ਜਾਂਦਾ ਹੈ, ਜਿਸ ਦੇ ਕਰਕੇ ਸਾਡੇ ਘਰ ਦੇ ਵਿੱਚ ਪੈਸੇ ਦਾ ਕੋਈ ਸਾਧਨ ਨਹੀਂ ਰਹਿ ਜਾਂਦਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਕੁਝ ਗੱਲਾਂ ਨੇ ਤੇ ਤੁਸੀਂ ਕਦੇ ਵੀ ਭੁੱਲ ਕੇ ਵੀ ਆਪਣੇ ਘਰ ਦੇ ਵਿੱਚ ਆਪਣੇ ਘਰ ਦੇ ਵਿੱਚ ਪਈ ਹੋਈ ਅਲਮਾਰੀ ਜਾਂ ਆਪਣੇ ਪਰਸ ਦੇ ਵਿੱਚ, ਬਟੂਏ ਦੇ ਵਿੱਚ, ਤੁਸੀਂ ਕਿਸੇ ਵੀ ਚੀਜ਼ ਦੇ ਵਿੱਚ ਇਹ ਚੀਜ਼ਾਂ ਨੂੰ ਤੁਸੀਂ ਕਦੇ ਵੀ ਨਾ ਰੱਖੋ। ਇੱਕ ਤਾਂ ਉਧਾਰ ਲਏ ਹੋਏ ਪੈਸੇ ਤੇ ਦੂਸਰਾ ਆਪਣੇ ਪਰਸ ਦੇ ਵਿੱਚ, ਅਲਮਾਰੀ ਦੇ ਵਿੱਚ ਦਵਾਈਆਂ ਜਾਂ ਕਰਜ਼ੇ ਦੀ ਕੋਈ ਪਰਚੀ ਜਾਂ ਲੈਣ ਦੇਣ ਵਾਲੀਆਂ ਕੁਝ ਪਰਚੀਆਂ ਜਾਂ ਫਟੇ ਪੁਰਾਣੇ ਨੋਟ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਰਸ ਦੇ ਵਿੱਚ ਨਹੀਂ ਰੱਖਣੀਆਂ। ਇਹ ਤਾਂ ਆਮ ਕਰਕੇ ਹੀ ਸਾਧ ਸੰਗਤ ਜੀ ਸਾਨੂੰ ਪਤਾ ਹੈ ਕਿ ਇਹਨਾਂ ਚੀਜ਼ਾਂ ਨੂੰ ਰੱਖਣ ਦੇ ਨਾਲ ਸਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਘਟੇਗੀ ਘਟੇਗੀ। ਇਸ ਕਰਕੇ ਇਹਨਾਂ ਕੁਝ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਜੇਕਰ ਇਹਨਾਂ ਗੱਲਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖੋਗੇ ਤਾਂ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਪਰੇਸ਼ਾਨੀ ਹੈ, ਤੁਹਾਡੇ ਘਰ ਦੇ ਵਿੱਚ ਬਰਕਤ ਨੂੰ ਲੈ ਕੇ ਜਾਂ ਦੁੱਖ ਤਕਲੀਫ ਨੂੰ ਲੈ ਕੇ, ਜਾਂ ਤੁਹਾਡੇ ਘਰ ਦੇ ਵਿੱਚ ਪੈਸਾ ਆਉਂਦਾ ਹੈ ਤੇ ਰੁਕਦਾ ਨਹੀਂ, ਉਸ ਪੈਸੇ ਨੂੰ ਲੈ ਕੇ ਵੀ ਤੁਹਾਨੂੰ ਪਰੇਸ਼ਾਨੀ ਹੈ, ਤੇ ਇਹ ਸਾਰੀਆਂ ਤੁਹਾਡੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਇਹ ਦੂਰ ਹੋ ਜਾਣਗੀਆਂ। ਤੁਹਾਡੇ ਘਰ ਦੇ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ, ਲੜਾਈ ਕਲੇਸ਼ ਤੁਹਾਡੇ ਘਰ ਤੋਂ ਦੂਰ ਹੋਵੇਗਾ, ਤੁਹਾਡੇ ਕਾਰੋਬਾਰ ਦੇ ਵਿੱਚ ਤਰੱਕੀ ਹੋਵੇਗੀ, ਜਿਸ ਦੇ ਕਰਕੇ ਤੁਹਾਡਾ ਘਰ ਹਮੇਸ਼ਾ ਖੁਸ਼ੀਆਂ ਦੇ ਨਾਲ ਭਰਿਆ ਰਹੇਗਾ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ 'ਚ। ਵੀਡੀਓ ਚੰਗੀ ਲੱਗੇ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਮਿਲਦਾ ਰਹੇ। ਸੰਗਤ ਜੀ, ਗੁਰਬਾਣੀ ਦੇ ਨਾਲ ਵੀ ਵੱਧ ਤੋਂ ਵੱਧ ਜੁੜੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੇ ਪਰਿਵਾਰ ਤੇ ਬੱਚਿਆਂ ਤੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ। ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।